ਪਾਣੀ ਬਹੁਤ ਖਲੋਤਾ ਹੈ ਤੇ ਸਾਰੀ ਫਸਲ ਗਿੱਲੀ ਹੋ ਗਈ ਹੈ, ਸਾਰਾ ਮਾਲ ਸਾਰਾ ਦੁਬਾਰਾ ਮਿਹਨਤ ਕਰਨੀ ਪੈਣੀ ਇਹਨਾਂ ਨੂੰ, ਸਾਰਾ ਅਲਟੀ ਪਲਟੀ ਮਾਲ ਕਰਨਾ ਪੈਣਾ।
ਜੀ।
ਅਸੀਂ ਗੱਡੀਆਂ ਭਰ ਕੇ ਖੜੀਆਂ ਸੀ, ਗੱਡੀਆਂ ਅੱਧੀਆਂ ਅੱਧੀਆਂ ਗਿੱਲੀਆਂ ਹੋ ਗਈਆਂ, ਵੇਖੋ ਅੱਧੀਆਂ ਫੇਰ ਵਾਪਸ ਭੇਜਤੀਆਂ ਉਹਨਾਂ ਨੇ।
ਹਾਂਜੀ।
ਤੇ ਹੁਣ ਦੁਕਾਨ 'ਤੇ ਖਲੋਤੇ, ਵੇਖੋ ਕੀ ਕਰਦੇ ਆ, ਫੋਨ ਲਾਉਂਦੇ ਦੁਕਾਨ ਵਾਲਿਆਂ ਨੂੰ ਵੀ ਗੱਡੀਆਂ ਤੁਹਾਡੀਆਂ ਵਾਪਸ ਆ ਗਈਆਂ। ਉਹ ਤਾਂ ਡਬਲ ਹੁੰਦਾ ਹੀ ਹੈ ਜੀ ਸਾਰਿਆਂ ਦਾ।
ਕੀ ਲੱਗਦਾ ਕਿ ਮੰਡੀ ਦੇ ਵਿੱਚ ਕਿਹੜੇ ਪ੍ਰਬੰਧ ਹੋਣੇ ਚਾਹੀਦੇ ਜਿਸ ਦੇ ਕਰਕੇ ਨੁਕਸਾਨ ਤੋਂ ਬਚਾਅ ਹੋ ਸਕਦਾ?
ਪ੍ਰਬੰਧ ਇੱਥੇ ਸ਼ੈੱਡ ਬਣਨੇ ਚਾਹੀਦੇ ਆ, ਇਹਦੇ ਸ਼ੈੱਡ ਬਣਨੇ ਚਾਹੀਦੇ ਆ, ਜਿਹੜੀ ਫਸਲ ਸ਼ੈੱਡਾਂ ਥੱਲੇ ਆਵੇ।
ਹਾਂਜੀ।
ਇਹਨਾਂ ਨੇ ਮੰਡੀ ਦੀਆਂ ਪਰਚੀਆਂ ਜਿਹੜੀਆਂ 3-3 ਤੇ 4-400 ਪਰਚੀਆਂ ਲਾਈਆਂ ਸੀ, ਪ੍ਰਬੰਧ ਕੁਛ ਨਹੀਂ ਹੈਗਾ ਇੱਥੇ, ਨਾ ਕੋਈ ਲੈਟਰਿੰਗ ਬਾਥਰੂਮ ਕੁਛ ਵੀ ਨਹੀਂ। ਤੇ ਪਰਚੀਆਂ ਇਹਨਾਂ ਨੇ ਜਿਹੜੀਆਂ ਵੱਡੀਆਂ ਲਾਈਆਂ, ਠੇਕੇਦਾਰਾਂ ਨੂੰ ਠੇਕੇ 'ਤੇ ਦਿੱਤੀਆਂ ਪਰਚੀਆਂ ਵੀ ਗੱਡੀਆਂ ਨੂੰ ਪਰਚੀਆਂ ਲਾਈ ਜਾਓ ਤੁਸੀਂ, ਤੇ ਬਸ ਪ੍ਰਬੰਧ ਕੋਈ ਨਹੀਂ ਆਵੇ। ਕੋਈ ਨਾ ਕੋਈ ਖੱਡੇ ਆ, ਪਾਣੀ ਭਰੇ ਪਿਆ ਸਾਰਾ।
ਹੂੰ। ਕੀ ਲੱਗਦਾ ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ?
ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ ਆ ਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਤਰਸੇਮ ਸਿੰਘ, ਬਾਲਾ ਚੱਕ।
ਕਿਹੜਾ ਪਿੰਡ ਹੈ ਜੀ? ਕੱਲ੍ਹ ਰਾਤ ਬਰਸਾਤ ਹੋਈ ਹੈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਨੁਕਸਾਨ ਬਹੁਤ ਹੋ ਗਿਆ ਜੋ, ਸਾਰਾ ਮਾਲ ਗਿੱਲਾ ਹੋ ਗਿਆ ਜੋ, ਇਹ ਦੁਬਾਰਾ ਖਾਲੀ ਕਰਕੇ ਫੇਰ ਭਰਨਾ ਪੈਣਾ ਜੋ।
ਜਿਹੜਾ ਬੋਰੀਆਂ ਦੇ ਵਿੱਚ ਸਮਾਨ ਭਰਿਆ ਹੋਇਆ ਹੈ, ਕਣਕ ਭਰੀ ਹੋਈ ਹੈ, ਉਸ ਨੂੰ ਦੁਬਾਰਾ ਕਰਨਗੇ
ਨਹੀਂ, ਬੋਰੀਆਂ ਵਾਲਾ ਵੀ ਗਿੱਲਾ ਹੋ ਗਿਆ, ਦੂਜਾ ਦੁਬਾਰਾ ਦੂਜਾ ਮਾਲ ਗਿੱਲਾ ਹੋ ਗਿਆ ਸਾਰਾ, ਖਰਚਾ ਡਬਲ।
ਤੇ ਖਰਚਾ ਵੀ ਵੱਧ ਜਾਂਦਾ ਇਹਦੇ ਨਾਲ। ਡਾਲੇ ਡਬਲ। ਜੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੇ ਪ੍ਰਬੰਧ ਹੁੰਦੇ?
ਸਰਕਾਰ ਕੋਈ ਵੀਰ ਜੀ ਇਹ ਮੰਗ ਕਰਦੇ ਵੀ ਸ਼ੈੱਡ ਬਣਨੇ ਚਾਹੀਦੇ ਆ ਤੇ ਟੈਂਡਰ ਗੱਡੀਆਂ ਦੇ ਰੇਟ ਵਾਧੇ ਪੈਣੇ ਚਾਹੀਦੇ ਆ, ਟਾਈਮ ਨਾਲ ਮਾਲ ਚੁੱਕਿਆ ਜਾਣਾ ਚਾਹੀਦਾ।
ਜੀ।
ਮਾਲ ਟਾਈਮ ਨਾਲ ਚੁੱਕਿਆ ਨਹੀਂ ਜਾਂਦਾ, ਮਾਲ ਖਰਾਬ ਹੁੰਦਾ ਰਹਿੰਦਾ, ਰੁਲਦਾ ਰਹਿੰਦਾ ਮਹੀਨਾ ਮਹੀਨਾ ਮਾਲ।
ਅੱਛਾ, ਸ਼ੈੱਡ ਦੇ ਪ੍ਰਬੰਧ ਹੋਣੇ ਚਾਹੀਦੇ।
ਹਾਂਜੀ, ਹੋਣੇ ਜ਼ਰੂਰ ਹੋਣੇ ਚਾਹੀਦੇ ਆ, ਸ਼ੈੱਡ ਤੋਂ ਬਗੈਰ ਕਣਕ ਬਚ ਨਹੀਂ ਸਕਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਗੁਰਵਿੰਦਰ ਸਿੰਘ ਜੀ, ਪਿੰਡ ਅਸੀਂ ਭਗਤਾਂ ਵਾਲੀ ਮੰਡੀ amritsar ਦੇ।
ਕਿਹੜੀ ਜਗ੍ਹਾ ਪਹੁੰਚੇ ਹੋ ਅੱਜ ਜੀ? ਜੀ, ਤੁਸੀਂ ਕਿੰਨੇ ਟਰੱਕ ਲੈ ਕੇ ਇੱਥੇ ਪਹੁੰਚੇ ਸੀ ਫਸਲ ਦੇ ਕੇ ਜਿਹੜੇ ਖਰਾਬ ਹੋ ਚੁੱਕੇ ਨੇ?
ਅਸੀਂ ਤਿੰਨ ਟਰੱਕ ਲੈ ਕੇ ਆਏ ਜੀ, ਜਿਹੜੇ ਖਰਾਬ ਹੋ ਗਏ ਆ।
ਮੀਂਹ ਦੇ।
ਅਸੀਂ ਇੱਥੋਂ ਪਰਸੋਂ ਗੱਡੀਆਂ ਖੜੀਆਂ ਸੀ ਭਰ ਕੇ, ਤਿੰਨ ਚਾਰ ਖੜੀਆਂ ਜੇ, ਅਤੇ 2 ਦਿਨ ਉੱਥੇ ਖਲੋਤੀਆਂ ਰਹੀਆਂ ਅਤੇ ਜੇ ਨੰਬਰ ਆਈ ਆ ਅਤੇ ਆਂਦੇ ਕਿ ਮਾਲ ਤੁਹਾਡਾ ਗਿੱਲਾ ਵਾ, ਜਿਹੜਾ ਪਰਸੋਂ ਮੀਂਹ ਪਿਆ ਚੌਥ, ਅਤੇ ਉਹ ਆਂਦੇ ਆ ਕਿ ਅੱਧੀ ਗੱਡੀ ਲਾਈ ਉਹਨਾਂ ਨੇ, ਅੱਧੀਆਂ ਮੋੜਤੀਆਂ ਜੇ, ਅਤੇ ਅਸੀਂ ਇੱਥੇ ਲਿਆ ਕੇ ਡੱਕਤੇ ਆ।
ਹਾਂਜੀ। ਹਾਂਜੀ। ਹੂੰ। ਹੂੰ। ਹੂੰ।
ਨਾ ਹੁਣ ਦੁਕਾਨ ਵਾਲਾ ਆਇਆ, ਨਾ ਕੁੱਖ, ਨਾ ਮੰਡੀ ਵਾਲਾ ਆਉਂਦਾ ਕੋਈ, ਅਤੇ ਸਵੇਰ ਦੇ ਖਲੋਤੇ ਗੱਡੀਆਂ ਲੈ ਕੇ।
ਜਿਨ੍ਹਾਂ ਦੀ ਫਸਲ ਹੈ ਟਰੱਕ ਦੇ ਵਿੱਚ, ਉਹ ਕਿੱਥੇ ਨੇ?
ਉਹ ਹਜੇ ਤੱਕ ਆਏ ਨਹੀਂ ਜੇ। ਅਸੀਂ ਫੋਨ ਲਾਉਂਦੇ ਆਂਦੇ 10-15 ਮਿੰਟਾਂ 'ਚ ਆ ਗਏ, ਆ ਗਏ ਆ।
ਹੂੰ।
ਆਉਣ ਨਹੀਂ ਦੇ ਜੇ, ਹਜੇ ਤੱਕ ਤਾਂ ਆਏ ਨਹੀਂ ਜੇ।
ਉਹਨਾਂ ਦਾ ਭਾਰੀ ਨੁਕਸਾਨ ਜਿਹੜਾ ਹੋ ਚੁੱਕਿਆ ਜੀ।
ਨੁਕਸਾਨ ਤਾਂ ਜਿਹੜਾ ਹੋਇਆ ਹੋਇਆ ਹੀ ਆ, ਅਤੇ ਹੁਣ ਇਹਨਾਂ ਨੂੰ ਤਾਂ ਸਾਂਭੇ ਜਿਹੜਾ ਹੈਗਾ ਵਾ, ਇਹ ਤਾਂ ਹੁਣ ਸਾਂਭਣ, ਪਰ ਹਜੇ ਤੱਕ ਤਾਂ ਕੋਈ ਆਇਆ ਨਹੀਂ ਜੇ। ਅਸੀਂ
ਤੁਸੀਂ ਮੰਡੀਆਂ 'ਚ ਆਉਂਦੇ ਜਾਂਦੇ ਰਹਿੰਦੇ ਹੋ, ਕੀ ਲੱਗਦਾ ਕਿ ਮੰਡੀਆਂ ਦੇ ਵਿੱਚ ਕਿਹੜੇ ਪ੍ਰਬੰਧ ਜਿਹੜੇ ਹੋਣੇ ਚਾਹੀਦੇ ਨੇ?
ਮੰਡੀਆਂ 'ਚ ਇੱਕ ਤਾਂ ਸ਼ੈੱਡ ਚਾਹੀਦਾ ਜੇ, ਉਹ ਵੀ ਵਾਹਵਾ ਸਾਰੇ ਚਾਹੀਦੇ ਆ।
ਹੂੰ।
ਜਿਹੜੀਆਂ ਫਸਲ ਦਾ ਵੱਖਰਾ ਹੋਵੇ, ਗੱਡੀਆਂ ਜਿਹੜੀਆਂ ਭਰੀਆਂ ਉਹਨਾਂ ਦਾ ਵੱਖਰਾ ਹੋਵੇ ਗੱਡੀਆਂ ਲਾਉਣ ਲਈ, ਅਤੇ ਜਿਹੜੀਆਂ ਟਰਾਲੀਆਂ ਵਿੱਚ ਫਸਾ ਫਸੂ ਦਿੰਦੇ ਆ, ਉਹ ਵੀ ਥੋੜ੍ਹਾ ਧਿਆਨ ਚਾਹੀਦਾ ਇਹਨਾਂ ਨੂੰ ਕਿ ਰਾਹ ਖੁੱਲ੍ਹੇ ਕਰਨ, ਵਧੀਆ ਤਰ੍ਹਾਂ ਪ੍ਰਬੰਧ ਚਾਹੀਦਾ ਹੈ ਵੀਰ ਜੀ ਇਹੋ ਜਿਹੇ।
ਹੂੰ।
ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਅਮਨਦੀਪ ਸਿੰਘ ਸ਼ੀਨਾ, ਪ੍ਰਧਾਨ ਦਾਣਾ ਮੰਡੀ ਭਗਤਾਂ ਵਾਲਾ amritsar.
ਪ੍ਰਧਾਨ ਜੀ, ਕੀ ਕਹਿ ਰਹੇ ਨੇ, ਕੁਦਰਤੀ ਮਾਰ ਰਾਤੀ ਪਈ ਹੈ ਬਰਸਾਤ ਦੇ ਗੜੇ, ਕਿੰਨਾ ਨੁਕਸਾਨ ਹੋਇਆ ਫਸਲ ਦਾ?
ਮੰਡੀ ਵਿੱਚ?
ਵੇਖੋ ਜੀ, ਜਿਹੜੀ ਬੇਮੌਸਮੀ ਬਰਸਾਤ ਹੋਈ ਆ, ਇਹਦੇ ਨਾਲ ਕਿਸਾਨ ਦਾ ਜਿਹੜਾ ਬਹੁਤ ਭਾਰੀ ਨੁਕਸਾਨ ਹੋਇਆ। ਜਿਹੜੀ ਸਾਡੀ ਪ੍ਰਤੀ ਏਕੜ ਦੇ 22-23 ਕੁਇੰਟਲ ਕਣਕ ਨਿਕਲ ਰਹੀ ਸੀ, ਅੱਜ ਜਿਹੜੀ ਬਰਸਾਤ ਤੋਂ ਬਾਅਦ ਉਹ 11 ਕੁਇੰਟਲ ਜਿਹੜੀ ਕਣਕ ਰਹਿ ਗਈ ਆ। ਕਿਸਾਨ ਨੂੰ ਘੱਟੋ ਘੱਟ ਨਹੀਂ ਤੇ ਪ੍ਰਤੀ ਏਕੜ ਦੇ ਪਿੱਛੇ ਵੀ 25,000 ਰੁਪਏ ਦਾ ਨੁਕਸਾਨ ਹੋਇਆ, ਜਿਹਦਾ ਕਿ ਬਹੁਤ ਭਾਰੀ ਘਾਟਾ ਵਾ। ਕਿਸਾਨ ਪਹਿਲਾਂ ਹੀ ਜਿਹੜਾ ਵਾ ਕਰਜ਼ੇ ਦੀ ਬੋਝ ਥੱਲੇ ਆ ਤੇ ਜਿਹੜੀ ਬਰਸਾਤ ਦੇ ਨਾਲ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਦਾ।
ਲੱਗਦਾ ਕਿ ਇਹ ਜਿਹੜੀਆਂ ਬੋਰੀਆਂ ਦੇ ਵਿੱਚ ਕਣਕ ਜਿਹੜੀ ਗਿੱਲੀ ਹੋਈ, ਇਹਦਾ ਕਿਸਾਨ ਅਤੇ ਆੜ੍ਹਤੀ ਨੂੰ ਘਾਟਾ ਪਊਗਾ ਜੀ?
ਨਹੀਂ, ਜਿਹੜੀ ਬੋਰੀਆਂ ਦੇ ਵਿੱਚ ਵੇਖੋ ਕਣਕ ਪੈ ਗਈ, ਇਹ ਆੜ੍ਹਤੀ ਦੇ ਪੇਟੇ ਪੈ ਗਈ। ਇਹਦਾ ਕੋਈ ਬੋਰੀ ਦਾ ਨੁਕਸਾਨ ਹੁੰਦਾ ਹੈ, ਚਾਹੇ ਇਹਨੂੰ ਦੁਬਾਰਾ ਪਲਟ ਕੇ ਭਰਨਾ ਪੈਂਦਾ ਹੈ, ਚਾਹੇ ਕਣਕ ਖਰਾਬ ਹੁੰਦੀ ਹੈ, ਇਹਦਾ ਜਿਹੜਾ ਮੁਆਵਜ਼ਾ ਵਾ ਉਹ ਆੜ੍ਹਤੀ ਨੇ ਭਰਨਾ। ਕਿਸਾਨ ਜਿਹੜਾ ਵਾ ਉਹ ਜਖਾ ਕੇ ਜਦੋਂ ਬੋਰੀਆਂ 'ਚ ਪੈ ਗਈ, ਕਿਸਾਨ ਆਪਣੇ ਘਰ ਚੱਲ ਗਿਆ। ਇਹ ਜਿਹੜੀ ਅੱਜ ਕਣਕ ਮੰਡੀਆਂ ਦੇ ਵਿੱਚ ਪਈ ਆ, ਇਹ ਆੜ੍ਹਤੀ ਦੇ ਸਿਰ 'ਤੇ ਬੋਝ ਆ।
ਪ੍ਰਧਾਨ ਜੀ, ਲਿਫਟਿੰਗ ਹੁੰਦੀ ਪਈ ਹੈ ਜੀ ਮੰਡੀ ਦੇ ਵਿੱਚ?
ਹਾਂ, ਤਕਰੀਬਨ ਹੋ ਰਹੀ ਆ, ਪਰ ਸਲੋਅ ਆ, ਹੋ ਰਹੀ ਹੈ ਲਿਫਟਿੰਗ।
ਸਰਕਾਰ ਦੀ ਕਿੰਨੀ ਹੋ ਰਹੀ ਹੈ?
ਸਰਕਾਰ ਦੀ ਤਕਰੀਬਨ ਪਰਚੇਜ ਹੀ ਬਹੁਤ ਐਤਕੀ ਘੱਟ ਹੈ ਸਾਡੀ amritsar ਮੰਡੀ ਦੇ ਵਿੱਚ। ਉਹਦਾ ਕਾਰਨ ਹੈ ਕਿ ਪ੍ਰਾਈਵੇਟ ਪਲੇਅਰ ਜਿਹੜਾ ਵਾ ਉਹ ਲਈ ਜਾ ਰਿਹਾ ਕਣਕ ਤੇ ਜਿਹੜਾ ਆੜ੍ਹਤੀ ਵਰਗ ਆ ਸਰਕਾਰ ਤੋਂ ਜਿਹੜਾ ਵਾ ਉਹਨੂੰ ਘੱਟ ਤਰਜੀਹ ਦਿੰਦਾ ਵਾ ਤੇ ਪ੍ਰਾਈਵੇਟ ਨੂੰ ਵੱਧ ਤਰਜੀਹ ਦਿੰਦਾ। ਉਹਦਾ ਕਾਰਨ ਹੈ ਕਿ ਸਰਕਾਰ ਨੂੰ ਵੇਚੀ ਹੋਈ ਕਣਕ ਦੇ ਉੱਤੇ ਸਾਨੂੰ 45 ਰੁਪਏ ਪ੍ਰਤੀ ਕੁਇੰਟਲ ਦੀ ਆੜ੍ਹਤ ਮਿਲਣੀ ਹੈ, ਜਦ ਕਿ ਪ੍ਰਾਈਵੇਟ ਨੂੰ ਅਸੀਂ ਵੇਚਾਂਗੇ ਤੇ ਉਹਦੀ ਸਾਨੂੰ ਆੜ੍ਹਤ ਪੂਰੀ 2.5% ਨਾਲ 56 ਰੁਪਏ ਸਾਡੀ ਆੜ੍ਹਤ ਬਣਦੀ ਹੈ, ਉਹ ਪੂਰੀ ਮਿਲਣੀ। ਇਸ ਕਰਕੇ ਜਿਹੜਾ ਆੜ੍ਹਤੀ ਵਰਗ ਆ ਉਹ ਪ੍ਰਾਈਵੇਟ ਨੂੰ ਜਿਹੜੀ ਆਪਣੀ ਕਣਕ ਵੇਚਣ 'ਚ ਮਜਬੂਰ ਹੈ।
ਪ੍ਰਧਾਨ ਜੀ, ਮੰਡੀ ਦੇ ਵਿੱਚ ਕਮੀ ਕਿਸ ਚੀਜ਼ ਦੀ ਲੱਗ ਰਹੀ ਹੈ ਕਿ ਜਿਹੜੀ ਫਸਲ ਹਰ ਵਾਰੀ ਖਰਾਬ ਹੁੰਦੀ, ਸ਼ੈੱਡਾਂ ਕਰਕੇ?
ਜਿਹੜੀ ਵੇਖੋ ਅੱਜ ਮੰਡੀ ਦੇ ਵਿੱਚ ਕਮੀ ਆ ਉਹ ਸ਼ੈੱਡਾਂ ਦੀ ਆ, ਕਿਉਂਕਿ ਬਰਸਾਤ ਜਿਹੜੀ ਆ ਹੁੰਦੀ ਆ, ਨਾ ਰੁਕ ਸਕਦੀ, ਨਾ ਪਿੱਛੇ ਰੁਕੀ ਆ, ਨਾ ਅੱਗੇ ਰੁਕਣੀ ਆ। ਤੇ ਸਰਕਾਰ ਨੂੰ ਜ਼ਰੂਰ ਇਹ ਚਾਹੀਦਾ ਕਿ ਮੰਡੀ ਦੇ ਵਿੱਚ ਜਿਹੜੇ 4-5 ਸ਼ੈੱਡ ਹੋਰ ਬਣ ਜਾਣ, ਜਦ ਕਿ ਜਿਹੜੀ ਆਈ ਖੇਤਾਂ ਦੇ ਵਿੱਚੋਂ ਕੱਟ ਕੇ ਆਈ ਫਸਲ ਮੰਡੀ ਦੇ ਵਿੱਚ ਜਿਹੜੀ ਆ ਉਹਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ।
ਕਿੰਨੇ ਸ਼ੈੱਡ ਦੀ ਮੰਗ ਕਰਦੇ ਤੁਸੀਂ?
ਕਮ ਸੇ ਕਮ 4 ਸ਼ੈੱਡ ਦੀ ਹੋਰ ਮੰਗ ਕਰਦੇ ਆ, ਕਿਉਂਕਿ ਸਾਡੀ ਮੰਡੀ 104 ਕਿੱਲਿਆਂ ਦੇ ਵਿੱਚ ਮੰਡੀ ਹੈ, ਸਿਰਫ ਤੇ ਸਿਰਫ 4 ਸ਼ੈੱਡ ਨੇ ਸਾਡੇ ਕੋਲ। ਜੇ ਇੰਨੇ ਹੀ ਸ਼ੈੱਡ ਹੋਰ ਮਿਲ ਜਾਣ ਤੇ ਕਾਫੀ ਫਸਲ ਦਾ ਜਿਹੜਾ ਨੁਕਸਾਨ ਤੋਂ ਬਚ ਸਕਦਾ।